ਚਾਈਨਾ ਡੋਰ ਦਾ ਆਤੰਕ ਲਗਾਤਾਰ ਜਾਰੀ ਹੈ। ਆਖਰ ਹੋਰ ਕਿੰਨੀਆਂ ਕੁ ਮੌਤਾਂ ਹੋਣਗੀਆਂ, ਜਿਸ ਕਦਰ ਦੇ ਨਾਲ ਚਾਈਨਾ ਡੋਰ ਹਲੇ ਵੀ ਧੜੱਲੇ ਦੇ ਨਾਲ ਵਿਕ ਰਹੀ ਹੈ। ਹੁਣ ਤੱਕ ਅਨੇਕਾਂ ਲੋਕਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਚੁੱਕੀ ਹੈ। ਉੱਥੇ ਹੀ ਤਾਜ਼ਾ ਮਾਮਲਾ ਸਮਰਾਲਾ ਦੇ ਨੇੜਲੇ ਪਿੰਡ ਰੋਹਲੇ ਤੋਂ ਸਾਹਮਣੇ ਆਇਆ, ਜਿੱਥੇ ਕਿ ਪੰਦਰਾਂ ਸਾਲਾਂ ਸੋਹਣੇ ਮੁੰਡੇ ਦੀ ਮੌਤ ਹੋ ਚੁੱਕੀ ਹੈ। ਜਦੋਂ ਉਹ ਸਕੂਲ ਤੋਂ ਵਾਪਿਸ ਆ ਰਿਹਾ ਸੀ ਤਾਂ ਮੋਟਰਸਾਈਕਲ ਤੇ ਸਵਾਰ ਸੀ ਤੇ ਨਾਲ ਉਸਦੇ ਤਾਏ ਦਾ ਬੇਟਾ ਵੀ ਸੀ। ਇਸੇ ਦੌਰਾਨ ਚਾਈਨਾ ਡੋਰ ਉਸਦੇ ਗਲ ਦੇ ਉੱਤੇ ਫਿਰ ਗਈ ਤੇ ਉਸ ਦੀ ਮੌਤ ਹੋ ਗਈ ਤੇ ਨਾਲ ਉਸਦਾ ਭਰਾ ਸੀ ਜਿਹੜਾ ਉਹ ਜ਼ਖਮੀ ਹੋ ਗਿਆ। ਜਿਵੇਂ ਹੀ ਮਾਪਿਆਂ ਨੂੰ ਪੁੱਤ ਦੀ ਮੌਤ ਦੀ ਖਬਰ ਮਿਲਦੀ ਆ ਤਾਂ ਉਹ ਤਾਂ ਡੂੰਘੇ ਸਦਮੇ ਦੇ ਵਿੱਚ ਚਲੇ ਗਏ। ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੇ ਹਸਪਤਾਲ ਦੀਆਂ ਤਸਵੀਰਾਂ ਭਾਵੁਕ ਕਰ ਦੇਣਗੀਆਂ। ਉੱਥੇ ਹੀ ਲਗਾਤਾਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ। ਉਹਨਾਂ ਦਾ ਕਹਿਣਾ ਕਿ ਆਖਰ ਹੋਰ ਕਿੰਨੇ ਕੁ ਲੋਕਾਂ ਦੀ ਇਹ ਚਾਈਨਾ ਡੋਰ ਜਾਨ ਲਵੇਗੀ, ਇਹ ਤੇ ਕਿਉਂ ਨਹੀਂ ਪਾਬੰਦੀ ਲਗਾਈ ਜਾ ਰਹੀ।
ਮੇਰੇ ਸਕੂਲੋਂ ਛੁੱਟੀ ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ, ਚਾਈਨਾ ਡੋਰ ਨੇ ਗਲ ਵੱਢਿਆ ਵਾ।
ਸਾਡਾ ਵੀਰਾ ਮੋੜੋ, ਸਾਡਾ ਵੀਰਾ
ਉਮਰ ਪੰਦਰਾਂ ਸਾਲ ਆ ਵੀਰੇ, ਦਸਵੀਂ ਚ ਪੜਦਾ ਸੀਗਾ, ਅਜੇ ਪੇਪਰ ਦੇਣੇ ਸੀਗੇ ਹੁਣ।
ਸਾਡਾ ਵੀਰਾ ਮੋੜਦਾ।
ਇੱਧਰ ਹੋ ਜਾਓ।
ਚਾਈਨਾ ਡੋਰ ਤੇ ਪਾਬੰਦੀ ਲਾਓ ਜੀ ਸਾਰੇ।
ਕਹਿੰਦੇ ਮੈਨੂੰ ਕੀ ਪਤਾ ਸੀ ਮੇਰਾ ਮੁੰਡਾ ਹੀ ਚਲੇ ਜਾਣਾ।
ਸਾਡਾ ਵੀਰਾ ਮੋੜਦਾ।
ਓਏ ਨਹੀਂ ਬਾਇਆ ਬਾਬਾ ਬਾਇਆ ਭਾਈ ਬਾਇਆ।
ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਕੀ ਹੋਇਆ ਜੀ ਨੌਜਵਾਨ?
ਤਾਂ ਡੋਰ ਚਾਈਨਾ ਡੋਰ ਨੇ ਜੀ ਕਿਤੇ ਗਲ ਵੱਢੇ ਗਏ, ਸਕੂਲੋਂ ਛੁੱਟੀ ਮਿਲੀ ਸੀ ਜੀ, ਜਵਾਕ ਨੂੰ ਲੈ ਕੇ ਗਏ ਸੀਗੇ ਜੀ।
ਤੁਸੀਂ ਕੀ ਲੱਗਦੇ ਹੋ?
ਦਾਦਾ ਜੀ ਲੱਗਦੇ।
ਕੀ ਨਾਮ ਕੀ ਸੀ ਜੀ?
ਸਰ ਜਸਪਾਲ ਸਿੰਘ।
ਕਿੰਨੀ ਕੁ ਉਮਰ ਹੈ ਜੀ ਬੱਚੇ ਦੀ?
ਉਹ ਤਾਂ ਪੰਦਰਾਂ ਸਾਲ ਦੀ ਹੈ ਜੀ ਸਾਡੀ।
ਇਹ ਹੋਇਆ ਕਿਵੇਂ, ਕਿੱਥੋਂ ਆ ਰਿਹਾ ਸੀ?
ਇਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ, ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ, ਉਹਨੂੰ ਰਸਤੇ 'ਚ ਡੋਰ ਨੇ ਘੇਰ ਲਿਆ।
ਪਰ ਚਾਈਨਾ ਡੋਰ ਬਾਰੇ ਇਹੀ ਗੱਲ ਕਹੀ ਹੈ ਕਿ ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਡੋਰ ਨਹੀਂ ਵਿਕਦੀ।
ਨਹੀਂ ਜੀ, ਉਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਜੀ।
ਇਹ ਇਕਲੌਤਾ ਪੁੱਤਰ ਸੀ ਉਹ?
ਇਕੱਲੇ ਹੀ ਸੀ ਜੀ, ਇਕੱਲੇ ਹੀ, ਇਕੱਲੇ ਨੂੰ ਵੀ ਚੱਲਦਾ ਜੀ, ਇਕੱਲੇ ਹੀ ਸੀ ਪੁੱਤ।
ਭੈਣਾਂ ਕਿੰਨੀਆਂ?
ਕੋਈ ਭੈਣ ਨਹੀਂ ਤੇ ਚਾਚੇ ਦੀ ਤਾਏ ਦੀ ਭੈਣ ਕੁੜੀ ਹੈ, ਭੈਣ ਹੈ ਜੀ ਇੱਕ ਬਸ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਹੁਣ ਤੁਹਾਨੂੰ ਕੀ ਮੰਗਾਂਗੇ ਜੀ, ਹੁਣ ਇਹਨਾਂ ਤੋਂ ਹੁਣ ਕੀ ਮੰਗਾਂਗੇ ਜੀ।
ਕੀ ਮਾਮਲਾ ਹੋਇਆ? ਕਹਿੰਦੇ ਨੌਜਵਾਨ ਦੀ ਮੌਤ ਹੋਈ ਹੈ ਚਾਈਨਾ ਡੋਰ ਨਾਲ।
ਹਾਂ, ਸਮਰਾਲੇ ਬਾਈਪਾਸ ਕੋਲ ਜੀ ਪੰਪ ਦੇ ਸਾਹਮਣੇ ਸਾਡੇ ਪਿੰਡ ਦਾ ਨੌਜਵਾਨ ਚੌਦਾਂ ਪੰਦਰਾਂ ਸਾਲ ਦਾ ਮੁੰਡਾ ਆ ਰਿਹਾ ਸੀ, ਉਹਦੇ ਗਲ 'ਚ ਡੋਰ ਫਸ ਗਈ, ਚਾਈਨਾ ਡੋਰ, ਉਹਦੇ ਗ- ਬੁਲਟ ਮੋਟਰਸਾਈਕਲ ਦੇ।
ਕਿਤੇ ਆ ਰਿਹਾ ਸੀ?
ਉਹਦੇ ਪੰਦਰਾਂ ਸੋਲਾਂ ਸਾਲ ਹੈ ਜੀ।
ਉਮਰ ਕਿੰਨੀ ਹੈ?
ਤੇ ਉਹ ਗਰਦਨ ਕੱਟੀ ਗਈ ਉਹਦੀ, ਉਹਨਾਂ ਮੌਤ ਹੋ ਗਈ। ਇਹ ਡੋਰ ਬਹੁਤ ਵਿਕ ਰਹੀ ਹੈ ਜੀ, ਇਹਦਾ ਕੋਈ ਹੱਲ ਹੋਣਾ ਚਾਹੀਦਾ।
ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ ਕਿ ਚਾਈਨਾ ਡੋਰ ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਨੱਥ ਪਾਈ ਹੋਈ ਹੈ।
ਨੱਥ ਕਹਿਣ ਨੂੰ ਹੈ ਜੀ ਪਾਈ ਨਹੀਂ, ਗਰਾਊਂਡ ਲੈਵਲ ਤੇ ਨਹੀਂ ਪਈ ਹੈਗੀ। ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ। ਹੁਣ ਇਕਲੌਤਾ ਪੁੱਤਰੀ, ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀਗਾ ਜੀ।
ਇਹ ਮਾਪਿਆਂ ਦਾ ਇਕਲੌਤਾ ਪੁੱਤ ਹੈ?
ਹਾਂ ਜੀ, ਹਾਂ, ਰੋਲੇ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਜੀ।
ਰੋਲਿਆਂ ਪਿੰਡ ਦੇ ਜੀ। ਸਰਪੰਚ ਸਾਹਿਬ ਦਾ ਕੀ ਨਾਮ ਹੈ ਜੀ?
ਹਰਚੰਦ ਸਿੰਘ।
ਇੱਕ ਨੌ ਇੱਕ ਨੌਜਵਾਨ ਪੁੱਤਰ ਦੀ ਮੌਤ ਹੋਣਾ, ਉਹ ਵੀ ਚਾਈਨਾ ਡੋਰ ਕਾਰਨ, ਜਿਹੜੀ ਕਿ ਇੰਨਾ ਫੈਲਿਆ ਹੋਇਆ ਪਹਿਲੇ, ਕਿ ਇਹਨੂੰ ਰੋਕਣਾ ਚਾਹੀਦਾ, ਇਹਦੇ ਬਾਰੇ ਕੀ ਕਹਿਣਾ?
ਇਹਦੇ ਬਾਰੇ ਸਰਕਾਰਾਂ ਨੂੰ ਰੋਕਣਾ ਚਾਹੀਦਾ। ਕਿੱਥੋਂ ਆਉਂਦੀ ਹੈ ਪਹਿਲਾਂ ਇਹ ਪਕੜ ਕਰਨੀ ਚਾਹੀਦੀ ਆ, ਫਿਰ ਦੁਕਾਨਾਂ ਵਾਲੇ ਵੇਚਦੇ ਆ, ਮਿਲਦੀ ਕਿੱਥੋਂ ਆ ਇਹ ਪਤਾ ਨਹੀਂ ਕਰਦੇ ਦੁਕਾਨਾਂ ਵਾਲੇ ਤੋਂ।
ਹੁਣ ਕੀ ਮੰਗ ਕਰਦੇ ਹੋ?
ਇਹ ਕਹਿੰਦੇ ਇਨਸਾਫ ਹੋਣਾ ਚਾਹੀਦਾ, ਚਾਈਨਾ ਡੋਰ ਦੀ ਪਕੜ ਹੋਣੀ ਚਾਹੀਦੀ ਹੈ। ਇਹ- ਇਹ ਮ- ਪੁੱਤਰ ਮਰਿਆ, ਕਿਸੇ ਹੋਰ ਦਾ ਵੀ ਮਰੂਗਾ ਕੋਈ। ਹਾਂਜੀ।
ਕਹਿ ਦੱਸਦੀ ਕਿ ਲਗਾਤਾਰ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਹੁਣ ਤੱਕ ਅਨੇਕਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹ ਵੀ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜਵਾਨ ਪੁੱਤ ਸੀ ਤੇ ਇਸ ਕਦਰ ਦੇ ਨਾਲ ਉਸ ਦੀ ਮੌਤ ਨੇ ਪੂਰੇ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।